ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈ ਕਿ ਪੂਰਨਮਾਸ਼ੀ ਵਾਲੇ ਦਿਨ ਲੂਣ ਦੇ ਜ਼ਬਰਦਸਤ ਇਹ ਉਪਾਅ ਤੁਸੀਂ ਕਰ ਲਵੋ, ਕਰੋੜਪਤੀ ਤੁਸੀਂ ਬਣ ਜਾਓਗੇ। ਤੁਹਾਡੇ ਘਰ ਵਿੱਚ ਜੋ ਪੈਸੇ ਦੀ ਕਮੀ ਰਹਿੰਦੀ ਹੈ, ਉਹ ਦੂਰ ਹੋ ਜਾਵੇਗੀ। ਸੰਗਤ ਜੀ, ਲੂਣ ਦੇ ਜ਼ਬਰਦਸਤ ਉਪਾਅ ਕੰਗਾਲ ਬੰਦੇ ਨੂੰ ਵੀ ਕਰੋੜਪਤੀ ਬਣਾ ਦਿੰਦੇ ਹਨ। ਜੇਕਰ ਤੁਹਾਡੇ ਘਰ ਵਿੱਚ ਪੈਸਾ ਨਹੀਂ ਰੁਕਦਾ ਤਾਂ ਜਲਦੀ ਅਪਣਾਓ ਲੂਣ ਦੇ ਇਹ ਉਪਾਅ। ਸਾਧ ਸੰਗਤ ਜੀ, ਸਾਡੇ ਜੀਵਨ ਵਿੱਚ ਲੂਣ ਦੇ ਬਹੁਤ ਸਾਰੇ ਉਪਯੋਗ ਹਨ। ਜੇਕਰ ਸਬਜ਼ੀ ਵਿੱਚ ਲੂਣ ਜ਼ਿਆਦਾ ਹੋਵੇ ਨੁਕਸਾਨ ਤੇ ਘੱਟ ਹੋਵੇ ਤਾਂ ਵੀ ਨੁਕਸਾਨ। ਲੂਣ ਸਾਡੀ ਉਮਰ ਵੀ ਘਟਾਉਂਦਾ ਹੈ, ਲੂਣ ਸਾਡੀ ਉਮਰ ਵਧਾਉਂਦਾ ਵੀ ਹੈ। ਲੂਣ ਦੀ ਵਰਤੋਂ ਕਰਨ ਦਾ ਸਹੀ ਤਰੀਕਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਪਰ ਅੱਜ ਅਸੀਂ ਤੁਹਾਨੂੰ ਖਾਣ ਪੀਣ ਲਈ ਲੂਣ ਦੀ ਵਰਤੋਂ ਬਾਰੇ ਨਹੀਂ ਦੱਸਣ ਜਾ ਰਹੇ, ਬਲਕਿ ਲੂਣ ਦੇ ਬਹੁਤ ਸਾਰੇ, ਪਰ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਲੂਣ ਦੇ ਕੁਝ ਅਜਿਹੇ ਚਮਤਕਾਰੀ ਉਪਾਅ ਦੱਸਾਂਗੇ, ਜਿਨ੍ਹਾਂ ਨੂੰ ਜੇਕਰ ਤੁਸੀਂ ਸੱਚੀ ਸ਼ਰਧਾ ਦੇ ਨਾਲ ਕਰ ਲੈਂਦੇ ਹੋ ਤਾਂ ਤੁਹਾਡੇ ਘਰ 'ਚ ਕਦੇ ਵੀ ਪੈਸੇ ਦੀ ਕਮੀ ਨਹੀਂ ਰਹੇਗੀ ਅਤੇ ਘਰ ਵਿੱਚ ਖੁਸ਼ਹਾਲੀ, ਸੁੱਖ, ਸ਼ਾਂਤੀ, ਸਮਰਿੱਧੀ ਵੀ ਬਣੀ ਰਹੇਗੀ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਸੰਗਤ ਜੀ, ਲੂਣ ਕਈ ਤਰ੍ਹਾਂ ਦੇ ਹੁੰਦੇ ਹਨ: ਸਾਦਾ ਲੂਣ, ਪਹਾੜੀ ਲੂਣ, ਸਮੁੰਦਰੀ ਲੂਣ, ਕਾਲਾ ਲੂਣ, ਆਮ ਲੂਣ। ਆਦਿ ਜੋਤਿਸ਼ ਸ਼ਾਸਤਰ ਅਨੁਸਾਰ ਲੂਣ ਚੰਦਰਮਾ ਦੇ ਸ਼ੁੱਕਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਬਹੁਤ ਸਾਰੇ ਲੋਕ ਇਸ ਨੂੰ ਰਾਹੂ ਦਾ ਪ੍ਰਤੀਕ ਵੀ ਮੰਨਦੇ ਹਨ। ਤਾਂ ਸਾਧ ਸੰਗਤ ਜੀ, ਆਓ ਜਾਣਦੇ ਹਾਂ ਲੂਣ ਦੇ ਚਮਤਕਾਰੀ ਉਪਾਅ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ, ਤਾਂ ਹੀ ਪਤਾ ਲੱਗਣਾ ਹੈ ਲੂਣ ਦੇ ਬਾਰੇ ਕੀ ਉਪਾਅ ਹਨ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇੱਕ ਹਮੇਸ਼ਾ ਧਿਆਨ ਰੱਖੋ ਕਿ ਖਾਣਾ ਪਕਾਉਂਦੇ ਸਮੇਂ ਖਾਣੇ ਨੂੰ ਟੈਸਟ ਨਹੀਂ ਕਰਨਾ ਚਾਹੀਦਾ। ਇਸ ਨਾਲ ਭੋਜਨ ਦੀ ਸ਼ੁੱਧਤਾ ਖਤਮ ਹੋ ਜਾਂਦੀ ਹੈ, ਗਰੀਬੀ ਆਉਂਦੀ ਹੈ। ਜੇਕਰ ਖਾਣੇ ਨੂੰ ਟੈਸਟ ਹੀ ਕਰਨਾ ਹੈ ਤਾਂ ਭਗਵਾਨ ਨੂੰ ਭੋਗ ਲਗਵਾਉਣ ਤੋਂ ਬਾਅਦ ਟੈਸਟ ਕਰੋ। ਇਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ ਤੇ ਧਨ ਦਾ ਲਾਭ ਹੋਵੇਗਾ। ਨੰਬਰ 2, ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਜੇਕਰ ਤੁਹਾਨੂੰ ਕੋਈ ਵੀ ਵਿਅਕਤੀ ਪਸੰਦ ਨਹੀਂ ਕਰਦਾ ਤਾਂ ਉਸ ਵੱਲੋਂ ਦਿੱਤਾ ਗਿਆ ਲੂਣ ਜਾਂ ਕੋਈ ਮਿੱਠੀ ਚੀਜ਼ ਨਾ ਖਾਓ। ਜੇਕਰ ਤੁਹਾਨੂੰ ਲੱਗਦਾ ਹੈ ਕੋਈ ਵਿਅਕਤੀ ਪਾਪੀ ਹੈ ਤਾਂ ਉਸਦੇ ਘਰੋਂ ਲੂਣ ਬਿਲਕੁਲ ਵੀ ਨਾ ਖਾਓ। ਇਸ ਗੱਲ ਦਾ ਹਮੇਸ਼ਾ ਪੂਰਾ ਖਿਆਲ ਰੱਖੋ, ਨਹੀਂ ਤਾਂ ਅੰਤ ਪਛਤਾਵਾ ਹੀ ਪੱਲੇ ਪਵੇਗਾ।
ਨੰਬਰ 3, ਕਿਸੇ ਦੇ ਹੱਥ ਵਿੱਚ ਲੂਣ ਨਹੀਂ ਦੇਣਾ ਚਾਹੀਦਾ ਅਤੇ ਨਾ ਹੀ ਕਿਸੇ ਦੇ ਹੱਥ ਤੋਂ ਲੂਣ ਲੈਣਾ ਚਾਹੀਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਨਾਲ ਲੋਕਾਂ ਦੇ ਆਪਸੀ ਰਿਸ਼ਤੇ ਖਰਾਬ ਹੋਣ ਲੱਗਦੇ ਹਨ ਅਤੇ ਅਚਾਨਕ ਨਕਾਰਾਤਮਕ ਊਰਜਾ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਨੰਬਰ 4, ਜੋਤਿਸ਼ ਦੇ ਅਨੁਸਾਰ ਲੂਣ ਨੂੰ ਚੰਦਰਮਾ ਅਤੇ ਸ਼ੁੱਕਰ ਦਾ ਪ੍ਰਤੀਨਿਧ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਸਟੀਲ ਜਾਂ ਲੋਹੇ ਦੇ ਭਾਂਡੇ ਵਿੱਚ ਲੂਣ ਰੱਖਦੇ ਹੋ ਤਾਂ ਇਹ ਚੰਦਰਮਾ ਤੇ ਸ਼ਨੀ ਦਾ ਮਿਲਣ ਹੁੰਦਾ ਹੈ, ਜੋ ਬਹੁਤ ਹੀ ਨੁਕਸਾਨਦਾਇਕ ਸਾਬਤ ਹੋ ਜਾਂਦਾ ਹੈ ਅਤੇ ਰੋਗਾਂ ਤੇ ਦੁੱਖਾਂ ਦਾ ਕਾਰਨ ਵੀ ਬਣਦਾ ਹੈ। ਲੂਣ ਨੂੰ ਕਿਸੇ ਵੀ ਪਲਾਸਟਿਕ ਦੇ ਭਾਂਡੇ ਜਾਂ ਡੱਬੇ ਵਿੱਚ ਨਹੀਂ ਰੱਖਣਾ ਚਾਹੀਦਾ, ਸਿਰਫ ਇਸ ਨੂੰ ਕੱਚ ਦੇ ਬਰਤਨ ਜਾਂ ਡੱਬੇ ਵਿੱਚ ਹੀ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਇਸ ਦਾ ਕੋਈ ਮਾੜਾ ਪ੍ਰਭਾਵ ਨਹੀਂ ਪੈਂਦਾ। ਨੰਬਰ 5, ਗਰੀਬੀ ਤੋਂ ਛੁਟਕਾਰਾ ਪਾਉਣ ਲਈ ਵੀਰਵਾਰ ਨੂੰ ਛੱਡ ਕੇ ਹਫ਼ਤੇ ਵਿੱਚ ਇੱਕ ਵਾਰ ਘਰ ਵਿੱਚ ਪੋਚਾ ਲਗਾਉਂਦੇ ਸਮੇਂ ਪਾਣੀ ਵਿੱਚ ਥੋੜ੍ਹਾ ਜਿਹਾ ਸਮੁੰਦਰੀ ਲੂਣ ਮਿਲਾਓ। ਇਹ ਉਪਾਅ ਘਰ ਦੀ ਸਾਰੀ ਨਕਾਰਾਤਮਕ ਊਰਜਾ ਖਤਮ ਕਰ ਦਿੰਦਾ ਹੈ ਅਤੇ ਮਾਤਾ ਲਕਸ਼ਮੀ ਪ੍ਰਸੰਨ ਹੁੰਦੀ ਹੈ। ਇਸ ਨਾਲ ਮਾਤਾ ਲਕਸ਼ਮੀ ਦੀ ਪ੍ਰਾਪਤੀ ਦਾ ਰਸਤਾ ਖੁੱਲ੍ਹਦਾ ਹੈ ਤੇ ਘਰ ਵਿੱਚ ਬਰਕਤ ਬਣੀ ਰਹਿੰਦੀ ਹੈ, ਮਾਇਆ ਦੇ ਢੇਰ ਲੱਗਣ ਲੱਗ ਜਾਂਦੇ ਹਨ। ਨੰਬਰ 6, ਧਨ ਅਤੇ ਬਰਕਤ ਦੇ ਲਈ ਉਪਾਅ। ਇੱਕ ਕੱਚ ਦੇ ਭਾਂਡੇ ਵਿੱਚ ਲੂਣ ਰੱਖੋ, ਇਸ ਵਿੱਚ 7 ਲੌਂਗ ਪਾਓ ਤੇ ਇਸ ਨਾਲ ਘਰ 'ਚ ਧਨ ਆਉਣਾ ਸ਼ੁਰੂ ਹੋ ਜਾਵੇਗਾ। ਘਰ 'ਚ ਬਰਕਤ ਵੀ ਬਣੀ ਰਹੇਗੀ ਤੇ ਇਸ ਉਪਾਅ ਨਾਲ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ, ਸਦਾ ਮਾਲੋ ਮਾਲ ਹੋ ਜਾਓਗੇ। ਨੰਬਰ 7, ਸਰੀਰਕ ਬਿਮਾਰੀਆਂ ਤੋਂ ਛੁਟਕਾਰਾ। ਸੌਣ ਵੇਲੇ ਆਪਣੇ ਸਿਰਹਾਣੇ ਨੂੰ ਪੂਰਬ ਵੱਲ ਰੱਖੋ ਅਤੇ ਬੈੱਡਰੂਮ ਵਿੱਚ ਇੱਕ ਕਟੋਰੀ ਸਿੱਧਾ ਲੂਣ ਦੇ ਕੁਝ ਟੁਕੜੇ ਰੱਖੋ। ਇਸ ਨਾਲ ਤੁਹਾਡੀ ਸਿਹਤ ਚੰਗੀ ਰਹੇਗੀ, ਘਰ 'ਚ ਹਮੇਸ਼ਾ ਧਨ ਦਾ ਪ੍ਰਭਾਵ ਬਣਿਆ ਰਹੇਗਾ। ਬਿਮਾਰੀਆਂ ਤੋਂ ਬਚਣ ਲਈ ਆਮ ਲੂਣ ਦੀ ਘੱਟ ਵਰਤੋਂ ਕਰਨੀ ਚਾਹੀਦੀ ਹੈ। ਇਸ ਦੀ ਬਜਾਏ ਭੋਜਨ ਦੇ ਦੌਰਾਨ ਰਾਖ ਲੂਣ ਜਾਂ ਕਾਲੇ ਲੂਣ ਦੀ ਵਰਤੋਂ ਹੀ ਕਰਨੀ ਚਾਹੀਦੀ ਹੈ। ਨੰਬਰ 8, ਗੰਦੇ ਮੰਦੇ ਸੁਪਨਿਆਂ ਤੋਂ ਰਾਹਤ ਪਾਉਣ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਕੱਚ ਦੀ ਕਟੋਰੀ 'ਚ ਪੂਰਬ ਦਿਸ਼ਾ 'ਚ ਸੈਂਧਾ ਨਮਕ ਰੱਖੋ ਤੇ ਜਦੋਂ ਤੁਸੀਂ ਸੌਂਦੇ ਹੋ ਤਾਂ ਇਸ ਨਾਲ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਸੁਪਨੇ ਨਹੀਂ ਆਉਣਗੇ। ਨੰਬਰ 9, ਜੇਕਰ ਕੋਈ ਵਿਅਕਤੀ ਲੰਮੇ ਸਮੇਂ ਤੋਂ ਕਿਸੇ ਬਿਮਾਰੀ ਨਾਲ ਜੂਝ ਰਿਹਾ ਹੈ ਤਾਂ ਉਸਦੇ ਬਿਸਤਰੇ ਦੇ ਕੋਲ ਕੱਚ ਦੇ ਬਰਤਨ 'ਚ ਲੂਣ ਪਾ ਕੇ ਰੱਖ ਦਿਓ। ਇੱਕ ਹਫ਼ਤੇ ਬਾਅਦ ਲੂਣ ਨੂੰ ਬਦਲ ਕੇ ਉਸ ਵਿੱਚ ਦੁਬਾਰਾ ਨਮਕ ਪਾ ਕੇ ਰੱਖ ਦੇਵੋ। ਹੌਲੀ-ਹੌਲੀ ਉਸ ਵਿਅਕਤੀ ਦੀ ਸਿਹਤ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਵੇਗਾ। ਨੰਬਰ 10, ਨਿੱਜੀ ਰੁਕਾਵਟ ਲਈ ਇੱਕ ਮੁੱਠੀ ਲੂਣ ਲੈ ਕੇ ਸ਼ਾਮ ਨੂੰ 3 ਵਾਰ ਆਪਣੇ ਸਿਰ ਤੋਂ ਵਾਰ ਲਓ ਅਤੇ ਇਸ ਨੂੰ ਦਰਵਾਜ਼ੇ ਦੇ ਬਾਹਰ ਅਜਿਹੀ ਥਾਂ 'ਤੇ ਸੁੱਟੋ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ। ਇਸ ਤਰ੍ਹਾਂ ਤੁਹਾਨੂੰ ਲਗਾਤਾਰ 3 ਦਿਨ ਕਰਨਾ ਪਵੇਗਾ। ਜੇਕਰ ਤੁਹਾਨੂੰ ਆਰਾਮ ਨਹੀਂ ਮਿਲਦਾ ਤਾਂ ਇਸ ਨੂੰ ਆਪਣੇ ਸਿਰ 'ਤੇ ਛੁਹਾ ਕੇ ਇਸ ਨੂੰ ਟੋਇਲਟ ਫਲੈਸ਼ ਵਿੱਚ ਸੁੱਟ ਦੇਵੋ। ਤੁਹਾਨੂੰ ਨਿਸ਼ਚਿਤ ਰੂਪ ਵਿੱਚ ਆਰਾਮ ਮਿਲਣਾ ਸ਼ੁਰੂ ਹੋ ਜਾਵੇਗਾ। ਨੰਬਰ 11, ਬੁਰੀ ਨਜ਼ਰ ਨੂੰ ਦੂਰ ਕਰਨ ਦਾ ਉਪਾਅ। ਜੇਕਰ ਤੁਹਾਡੇ ਬੱਚੇ ਨੂੰ ਬੁਰੀ ਨਜ਼ਰ ਲੱਗ ਗਈ ਹੈ ਤਾਂ ਆਪਣੇ ਸਿਰ ਤੋਂ 7 ਵਾਰ ਇੱਕ ਚੁਟਕੀ ਨਮਕ ਨੂੰ ਸੁਹਾ ਕੇ ਪਾਣੀ ਵਿੱਚ ਬਹਾ ਦੇਵੋ। ਇਸ ਨਾਲ ਨਜ਼ਰ ਦੋਸ਼ ਦੂਰ ਹੋ ਜਾਵੇਗਾ। ਉਸ ਵਿਅਕਤੀ ਦੀਆਂ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਨੰਬਰ 12, ਜੇਕਰ ਚੰਦਰਮਾ ਤੇ ਮੰਗਲ ਕੁੰਡਲੀ ਵਿੱਚ ਕਮਜ਼ੋਰ ਹਨ ਤਾਂ ਖਾਣੇ ਵਿੱਚ ਸਮੁੰਦਰੀ ਜਾਂ ਆਮ ਲੂਣ ਦੀ ਵਰਤੋਂ ਨਾ ਕਰੋ। ਇਸ ਦੀ ਬਜਾਏ ਸਾਦਾ ਲੂਣ ਹੀ ਵਰਤੋ ਤੇ ਇਹ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਸਮੱਸਿਆ ਤੋਂ ਬਚਾਵੇਗਾ। ਪਰ ਜੇ ਮੰਗਲ ਕੁੰਡਲੀ ਵਿੱਚ ਕਮਜ਼ੋਰ ਹੈ ਤਾਂ ਭੋਜਨ ਵਿੱਚ ਸਮੁੰਦਰੀ ਨਮਕ ਦੀ ਵਰਤੋਂ ਕਰਨਾ ਬਹੁਤ ਜ਼ਰੂਰੀ ਹੈ। ਨੰਬਰ 13, ਸ਼ਨੀ ਦੀ ਸਾੜ ਸਤੀ ਮਾੜੇ ਪ੍ਰਭਾਵ ਤੋਂ ਬਚਣ ਦੇ ਉਪਾਅ। ਜੇਕਰ ਤੁਹਾਨੂੰ ਖਾਂਦੇ ਸਮੇਂ ਦਾਲਾਂ ਜਾਂ ਸਬਜ਼ੀਆਂ ਵਿੱਚ ਨਮਕ ਘੱਟ ਲੱਗਦਾ ਹੈ ਤਾਂ ਉੱਪਰੋਂ ਨਮਕ ਨਾ ਪਾਓ। ਅਜਿਹੀ ਸਥਿਤੀ ਵਿੱਚ ਕਾਲਾ ਨਮਕ ਅਤੇ ਕਾਲੀ ਮਿਰਚ ਦਾ ਪਾਊਡਰ ਦੀ ਵਰਤੋਂ ਕਰੋ। ਜੇਕਰ ਅਜਿਹਾ ਨਹੀਂ ਕੀਤਾ ਤਾਂ ਸ਼ਨੀ ਦਾ ਬੁਰਾ ਪ੍ਰਭਾਵ ਪਵੇਗਾ। ਨੰਬਰ 14, ਮਨ ਦੀ ਬੇਚੈਨੀ ਨੂੰ ਦੂਰ ਕਰਨ ਦੇ ਉਪਾਅ। ਜੇਕਰ ਤੁਹਾਡਾ ਮਨ ਬਹੁਤ ਪਰੇਸ਼ਾਨ ਰਹਿੰਦਾ ਹੈ, ਕਿਸੇ ਨਾ ਕਿਸੇ ਚਿੰਤਾ ਕਾਰਨ ਤੁਹਾਡੇ ਵਿੱਚ ਕਈ ਨਕਾਰਾਤਮਕ ਵਿਚਾਰ ਚੱਲਦੇ ਰਹਿੰਦੇ ਹਨ, ਤਾਂ ਇਸ ਬੇਚੈਨੀ ਨੂੰ ਦੂਰ ਕਰਨ ਲਈ ਨਹਾਉਂਦੇ ਸਮੇਂ ਤੁਹਾਨੂੰ ਬਾਲਟੀ ਵਿੱਚ ਸੈਦਾ ਨਮਕ ਨਹਾਉਂਦੇ ਸਮੇਂ ਤੁਹਾਨੂੰ ਬਾਲਟੀ ਵਿੱਚ ਸੈਦਾ ਲੂਣ ਦੀਆਂ 5 ਚੁਟਕੀਆਂ ਪਾ ਕੇ ਲੂਣ ਮਿਲਾ ਕੇ ਪਾਣੀ ਨਾਲ ਨਹਾਓ। ਇਸ ਨਾਲ ਸਿਰਫ ਸਰੀਰ ਸ਼ੁੱਧ ਹੋਵੇਗਾ, ਸਗੋਂ ਮਨ ਦੀ ਬੇਚੈਨੀ ਤੇ ਥਕਾਵਟ ਵੀ ਦੂਰ ਹੋਵੇਗੀ। ਨੰਬਰ 15, ਘਰੇਲੂ ਝਗੜੇ ਤੋਂ ਬਚਣ ਦੇ ਉਪਾਅ। ਜੇਕਰ ਪਤੀ ਪਤਨੀ ਵਿੱਚ ਕਿਸੇ ਗੱਲ ਨੂੰ ਲੈ ਕੇ ਅਣਬਣ ਹੈ ਜਾਂ ਘਰੇਲੂ ਕਲੇਸ਼ ਜਾਂ ਕਿਸੇ ਵੀ ਤਰ੍ਹਾਂ ਦੀ ਮਾਨਸਿਕ ਪਰੇਸ਼ਾਨੀ ਹੈ ਤਾਂ ਬੈੱਡਰੂਮ ਦੇ ਕਿਸੇ ਵੀ ਕੋਨੇ 'ਚ ਖੜ੍ਹੇ ਹੋ ਕੇ ਸੈਦਾ ਲੂਣ ਦਾ ਟੁਕੜਾ ਰੱਖੋ। ਇਸ ਨਾਲ ਨਕਾਰਾਤਮਕ ਊਰਜਾ ਦੂਰ ਹੋ ਜਾਵੇਗੀ, ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ, ਘਰੇਲੂ ਪਰੇਸ਼ਾਨੀਆਂ ਤੋਂ ਵੀ ਛੁਟਕਾਰਾ ਮਿਲੇਗਾ। ਨੰਬਰ 16, ਬਾਥਰੂਮ ਵਿੱਚ ਟੋਇਲਟ ਦੇ ਨੁਕਸ ਤੋਂ ਛੁਟਕਾਰਾ ਪਾਉਣ ਦੇ ਉਪਾਅ। ਲੂਣ ਇੱਕ ਅਜਿਹਾ ਰਸਾਇਣ ਹੈ ਜੋ ਹਰ ਤਰ੍ਹਾਂ ਦੀ ਗੰਦਗੀ ਨੂੰ ਸਾਫ਼ ਕਰ ਸਕਦਾ ਹੈ। ਇੱਕ ਕੱਚ ਦੇ ਡੱਬੇ ਵਿੱਚ ਸਮੁੰਦਰੀ ਨਮਕ ਪਾ ਕੇ ਰੱਖੋ। ਬਾਥਰੂਮ ਦੇ ਕਿਸੇ ਵੀ ਕੋਨੇ 'ਚ ਰੱਖ ਸਕਦੇ ਹੋ। ਇਸ ਉਪਾਅ ਨਾਲ ਸਾਰੀ ਨਕਾਰਾਤਮਕ ਊਰਜਾ ਦੂਰ ਹੋ ਸਕਦੀ ਹੈ ਅਤੇ ਸਕਾਰਾਤਮਕ ਊਰਜਾ ਆਉਣ ਲੱਗਦੀ ਹੈ। ਅਤੇ ਹਰ ਮਹੀਨੇ ਬਾਅਦ ਕੱਚ ਦੇ ਬਰਤਨ ਵਿੱਚ ਨਵਾਂ ਲੂਣ ਰੱਖੋ। ਲੂਣ ਨੂੰ ਬਦਲਣਾ ਚਾਹੀਦਾ ਹੈ ਤੇ ਉਸ ਵਿੱਚ ਦੂਸਰਾ ਲੂਣ ਭਰ ਦੇਣਾ ਚਾਹੀਦਾ ਹੈ। ਪੁਰਾਣਾ ਲੂਣ ਬਾਹਰ ਸੁੱਟ ਦੇਣਾ ਚਾਹੀਦਾ ਹੈ। ਇਹ ਸਾਰੀ ਜਾਣਕਾਰੀ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਗਈ ਹੈ। ਨੰਬਰ ਸਾਡੀ ਵੀਡੀਓ ਦਾ ਮਕਸਦ ਸਿਰਫ ਤੁਹਾਨੂੰ ਇਹ ਵਧੀਆ ਸਲਾਹ ਦੇਣਾ ਹੈ। ਅਸੀਂ ਇਸ ਸਬੰਧ ਵਿੱਚ ਕੋਈ ਵੀ ਦਾਅਵਾ ਨਹੀਂ ਕਰਦੇ, ਕਿਉਂਕਿ ਇਹ ਸਭ ਕੁਝ ਕਰਨ ਵਾਲਾ ਤਾਂ ਭਗਵਾਨ ਹੈ। ਵੀਡੀਓ ਨੂੰ ਪੂਰਾ ਵਾਚ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।